A P twenty four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਇਕ ਰੁਪਿੰਦਰ ਸਿੰਘ ਹੈਪੀ ਦੀ ਅਗਵਾਈ ਵਿੱਚ ਬਸੀ ਪਠਾਣਾ ਵਿਕਾਸ ਦੇ ਰਾਹ ਉੱਤੇ। ਹਲਕਾ ਬਸੀ ਪਠਾਣਾ ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਕਟਹਿਰੇ ਮੁਹੱਲੇ ਦੇ ਚੌਂਕ ਦੀ ਗਲੀਆਂ ਦਾ ਕੰਮ ਸ਼ੁਰੂ ਕਰਵਾਇਆ ਗਿਆ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਇਹਨਾਂ ਦੇ ਨਿਰਮਾਣ ਲਈ ਕਰੀਬ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਕੀਤਾ ਜਾਏਗਾ। ਉਹਨਾਂ ਨੇ ਦੱਸਿਆ ਕਿ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਇੱਕ ਇੱਕ ਕਰਕੇ ਪੂਰੇ ਕੀਤੇ ਜਾ ਰਹੇ ਹਨ ਅਤੇ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਜਲਦ ਹੀ ਪੂਰਾ ਹੋਣ ਜਾ ਰਿਹਾ ਹੈ। ਪੇਸ਼ ਏਪੀ ਚੌਵੀ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਅ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅ, ਇੱਥੇ ਅ, ਤੁਸੀਂ ਦੇਖਿਆ ਹੋਊਗਾ ਕਿ ਆਪਣੇ ਬਸੀ ਪਠਾਣਾ ਦੇ ਵਿੱਚ ਰੋਜ਼ ਨਵੇਂ ਕੰਮ ਜਿਹੜੇ ਆ ਉਹ ਅਸੀਂ ਸ਼ੁਰੂ ਕਰਵਾ ਰਹੇ ਹਾਂ। ਮਾਨ ਸਰਕਾਰ ਅ, ਦਾ ਅਸੀਂ ਧੰਨਵਾਦੀ ਹਾਂ, ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਹੜੇ ਅ, ਰੋਜ਼ ਅਸੀਂ ਕੰਮ ਜਿਹੜਾ ਉਹ ਕੋਈ ਨਾ ਕੋਈ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਅੱਜ ਵੀ ਸਵੇਰੇ ਸਵੇਰੇ ਮੈਂ ਸੋਚਿਆ ਵੀ ਚਲੋ ਪਹਿਲਾਂ ਸੰਗਤ ਕਹਿੰਦੀ ਵੀ ਅ, ਸੈਸ਼ਨ ਤੇ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਥੇ ਹੋ ਕੇ ਜਾਓ। ਸੋ ਇਸ ਕਰਕੇ ਹਾਜ਼ਰੀ ਲਾਉਣੀ ਇੱਥੇ ਵੀ ਜ਼ਰੂਰੀ ਸੀ ਕਿਉਂਕਿ ਸੰਗਤ ਦਾ ਹੁਕਮ ਸੀਗਾ। ਸੋ ਸਾਥੀਓ, ਅਮ ਇਹ ਵਾਰਡ ਨੰਬਰ ਚਾਰ ਤੇ ਅੱਠ ਦੋ ਦਾ ਅ, ਜਿਹੜਾ ਚੌਂਕ ਪੈ ਜਾਂਦਾ, ਇਹਨੂੰ ਕਟਹਿਰੇ ਮਹੱਲੇ ਦਾ ਚੌਂਕ ਕਹਿੰਦੇ ਆ, ਤੇ ਬਹੁਤ ਪੁਰਾਣੀ ਮੰਗ ਸੀਗੀ ਤੇ ਮੇਰੇ ਖਿਆਲ ਦੇ ਵਿੱਚ ਕਈ ਸਾਲਾਂ ਤੋਂ ਇਹ ਰ- ਇਹਦਾ ਬਹੁਤ ਬੁਰਾ ਹਾਲ ਸੀ ਚੌਂਕ ਦਾ। ਤੇ ਅ, ਹੁਣ ਦਸ ਲੱਖ, ਸੌਰੀ, ਨੌਂ ਲੱਖ, ਨੌਂ ਲੱਖ ਸਤਾਨਵੇਂ ਹਜ਼ਾਰ, ਨੌਂ ਲੱਖ ਸਤਾਨਵੇਂ, ਮਤਲਬ ਤਕਰੀਬਨ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਵਧੀਆ ਚੌਂਕ ਜਿਹੜਾ ਬਣਾ ਕੇ, ਲੋਕ ਟਾਈਲਾਂ ਲਾ ਕੇ ਤੇ ਵਾਲ ਟੂ ਵਾਲ ਸਾਰਾ ਕਰਕੇ ਦਵਾਂਗੇ। ਤੇ ਅਸੀਂ ਆਪਣਾ ਵਾਅਦਾ ਜਿਹੜਾ ਸ਼ਹਿਰ ਪ੍ਰਤੀ ਉਹ ਪੂਰਾ ਨਿਭਾਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜੇ ਕਿਤੇ ਕੰਮ ਕਰਨ ਵਾਲਾ ਹੋਊਗਾ, ਉਹ ਵੀ ਅਸੀਂ ਕਰਾਂਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਫੇਰ ਤੋਂ ਇੱਕ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਹੜੇ ਅ, ਸਾਡੇ ਬਸੀ ਪਠਾਣਾ ਸ਼ਹਿਰ ਦੇ ਲਈ ਕੰਮ ਕੀਤੇ ਜਾ ਰਹੇ। ਬਹੁਤ ਬਹੁਤ ਧੰਨਵਾਦ।